Taya Talli Rama, ਕੀ ਹਾਲ ਆ?
ਵਧੀਆ ਵਧੀਆ ਵਧੀਆ।
ਹੋਰ ਸੁਣਾ, ਕਿੱਦਾਂ ਘਰ ਪਰਿਵਾਰ ਠੀਕ ਆ ਸਾਰੇ?
ਮੈਂ ਕਿਹਾ ਠੀਕ ਆ, ਤੁਸੀਂ ਸੁਣਾਓ ਕਿੱਦਾਂ, ਠੀਕ ਆ?
ਵਧੀਆ ਵਧੀਆ, ਬਹੁਤ ਵਧੀਆ।
ਤਾਇਆ, ਵੋਟਾਂ ਦਾ ਦੌਰ ਆ ਗਿਆ ਫਿਰ।
ਬਿਲਕੁਲ।
ਐਤਕੀ ਕਿਹਦਾ ਜ਼ੋਰ ਆ ਫਿਰ?
ਐਤਕੀ ਤਾਂ ਫਿਰ ਕੀ ਕਹਿ ਸਕਦੇ ਆ, ਲੋਕਾਂ ਦਾ ਕੁਝ ਨਹੀਂ ਪਤਾ, ਉਹ ਕਿੱਧਰ ਨੂੰ ਪਾਸਾ ਪਲਟ ਜਾਣਾ।
ਹਾਂ, ਇਹ ਤਾਂ ਹੈ ਤਾਇਆ।
ਬਹੁਤ ਜ਼ੋਰ ਆ ਐਤਕੀ, ਬਹੁਤ ਜ਼ੋਰ ਆ ਐਤਕੀ। ਅਕਾਲੀ ਭਾਜਪਾ ਦਾ ਦੁਬਾਰਾ ਦੌਰ ਆ।
ਮੈਂ ਕਹਿੰਦਾ ਐਤਕੀ ਬੀਐਸਪੀ ਦਾ ਜ਼ੋਰ ਆ।
ਨਾ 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 ਨਾ, ਐਤਕੀ ਕਾਂਗਰਸ ਪੰਜਾ ਹੀ ਲੱਗੂ।
ਉਹ ਜਿੱਤਣਾ ਤਾਂ ਝਾੜੂ ਨੇ ਆ।
ਲੈ ਵੀ ਸੁਣ ਲਓ।
ਉਹ ਮੇਰੀ ਗੱਲ ਸੁਣੋ ਪਤੰਦਰੋ, ਓਏ ਕੋਈ ਕਾਂਗਰਸ ਹੈ ਤੇ ਕੋਈ ਕਹਿੰਦਾ ਅਕਾਲੀ। ਓਏ ਅਮਲੀ ਦੀ ਵੀ ਸੁਣ ਲਓ। ਓਏ ਅਮਲੀਆ, ਤੂੰ ਕਿਹਨੂੰ ਵੋਟ ਪਾਉਣੀ ਆ?
ਉਹ ਸਾਡਾ ਕੀ ਆ, ਸਾਨੂੰ ਜਿੱਧਰੋਂ ਕੋਲਾ ਘੁੱਟ ਮਿਲ ਗਿਆ, ਅਸੀਂ ਤਾਂ ਉਧਰ ਨੂੰ ਚੱਲ ਪੈਣਾ।
ਇਹ ਵੀ ਸਹੀ ਆ।
ਭਾਜਪਾ ਦਾ ਜ਼ੋਰ ਆ, ਦੁਬਾਰਾ ਫਿਰ ਉਹਦੇ ਆਉਣ ਦੇ ਚਾਂਸ ਆ।
ਉਹ ਇਹ ਤਾਂ ਗੱਲ ਹੈਗੀ ਆ। ਉਹ ਸੁਣ ਲਓ ਪਤੰਦਰ ਦਿਓ, ਹੈ ਉਹ ਜਿਹੜੇ ਇੰਨੇ ਸੋਹਣੇ ਸੋਹਣੇ ਰੋਡ ਬਣਾਏ ਆ, ਕਿਹਨੇ ਬਣਾਏ ਆ? ਅਕਾਲੀ ਭਾਜਪਾ ਨੇ। ਉਹ ਜਿਹੜੇ ਇੰਨੇ ਫਲਾਈ ਓਵਰ ਬਣਾਏ ਆ, ਉਹ ਕਿਹਨੇ ਬਣਾਏ ਆ? ਅਕਾਲੀ ਭਾਜਪਾ ਨੇ। ਉਹ ਘਰ ਘਰ ਦੇ ਵਿੱਚ ਪੈਨਸ਼ਨਾਂ, ਘਰ ਘਰ ਦੇ ਵਿੱਚ ਦਾਲ ਆਟਾ ਸਕੀਮ, ਉਹ ਕਿਹਨੇ ਭੇਜੀ ਆ? ਅਕਾਲੀ ਭਾਜਪਾ ਨੇ। ਹੈ ਉਹ ਸਾਰੇ ਕੰਮ ਤਾਂ ਅਕਾਲੀ ਭਾਜਪਾ ਨੇ ਕੀਤੇ ਆ।
ਬਿਲਕੁਲ ਤਾਇਆ, ਤੇਰੀ ਗੱਲ ਸਿਆਣੀ ਆ, ਬਹੁਤ ਸਿਆਣਾ ਤਾਇਆ, ਬਹੁਤ ਸਿਆਣਾ ਸਾਡਾ।
ਅਬ ਮੈਂ ਤੈਨੂੰ ਪੱਕੀ ਗੱਲ ਕਹਿਤੀ ਆ ਇਹ ਤਾਜ ਸਿਆ, ਅਕਾਲੀ ਭਾਜਪਾ ਦੀ ਸਰਕਾਰ ਆਉਣੀ ਆ। 10 ਸਾਲ ਜਿੱਥੇ ਪਹਿਲਾਂ ਰਾਜ ਕੀਤਾ, ਕੀ ਪਤਾ 10 ਸਾਲ ਬਾਅਦ ਵੀ ਹੋਰ ਰਾਜ ਕਰੇ।
ਐਵੇਂ ਥੋੜੀ 10 ਸਾਲ ਰਾਜ ਕਰ ਗਈ ਸਰਕਾਰ।
ਹਾਂ ਹਾਂ, ਐਤਕੀ ਤਾਂ ਮੈਨੂੰ ਵੀ ਏਦਾਂ ਹੀ ਲੱਗਦਾ ਵੀ ਅਕਾਲੀ ਭਾਜਪਾ ਨੇ ਆਉਣਾ, ਤਾਜ ਸਿਆ।
ਵਜ੍ਹਾ ਹੈਗੀ ਆ ਨਾ। ਬਿਲਕੁਲ ਬਿਲਕੁਲ।
ਹਾਂ।
ਚਲੋ ਠੀਕ ਆ ਤਾਇਆ, ਤੁਸੀਂ ਗੱਲਾਂ ਬਾਤਾਂ ਮਾਰੋ, ਮੇਰੇ ਨਾ ਬੱਚੇ ਨੂੰ ਲਿਆਉਣ ਦਾ ਟਾਈਮ ਹੋ ਗਿਆ ਸਕੂਲ ਤੋਂ।
ਅੱਛਾ।
ਮੈਂ ਹੁਣ ਚੱਲਦਾ।
ਚੱਲ ਠੀਕ ਆ, ਠੀਕ ਆ, ਠੀਕ ਆ।
ਚੰਗਾ ਜੀ,
ਓਕੇ ਜੀ।
ਚੰਗਾ ਚੰਗਾ।
ਚੰਗਾ ਜੀ, ਚੰਗਾ ਜੀ।
ਹੋਰ ਸਰਦਾਰ ਜੀ?
ਆ ਦੇਖ ਲਓ, ਕਹਿੰਦਾ ਅਕਾਲੀ ਭਾਜਪਾ ਨੇ ਆਉਣਾ ਹੈ। ਤੇ ਪਹਿਲਾਂ ਪੁੱਛਣ ਵਾਲਾ ਹੋਵੇ ਭਈ ਮਾਮਾ, ਪੈਨਸ਼ਨਾਂ ਕਿਹਨੂੰ ਮਿਲੀਆਂ?
ਸਹੀ ਗੱਲ ਆ, ਮੈਂ ਤਾਇਆ ਉਦੋਂ ਕਹਿਣ ਲੱਗਾ ਸੀ ਤੈਨੂੰ।
ਪੈਨਸ਼ਨਾਂ ਕਿਹਨੂੰ ਮਿਲੀਆਂ?
ਮੈਂ ਕਹਿੰਦਾ ਵਿੱਚ ਬੋਲ ਪਿਆ ਇਹ।
ਨਹੀਂ ਨਹੀਂ, ਇਹ ਕੰਜਰ ਦਾ ਏਦਾਂ ਹੀ, ਮੈਨੂੰ ਪਤਾ ਨਾ ਬੰਦੇ ਦਾ, ਇਹਦਾ ਨਹੀਂ ਪਤਾ ਲੱਗਦਾ ਕਿੱਧਰ ਦੀ ਪਾਰਟੀ ਵੱਲ ਹੋ ਜਾਂਦਾ ਆ। ਹੈ ਉਹ ਇੱਥੇ ਸਾਰੇ ਬਿਲਕਦੇ ਫਿਰਦੇ ਆ, ਕਹਿੰਦਾ ਅਕਾਲੀ ਭਾਜਪਾ ਨੇ ਆਉਣਾ ਆ। ਹੈ
ਉਹ ਤਾਇਆ, ਮੈਂ ਤੈਨੂੰ ਦੱਸਦਾ, ਐਤਕੀ ਕਾਂਗਰਸ ਦਾ ਜ਼ੋਰ ਆ।
ਆ ਤੇਰੀ ਗੱਲ 16 ਆਨੇ ਸਹੀ ਆ। ਤੂੰ ਹੁਣ ਕਾਂਗਰਸ ਦੀ ਗੱਲ ਸੁਣ ਲਾ। ਹੈ ਤੇ ਦੇਖ, ਗਰੀਬਾਂ ਦੀ ਸਰਕਾਰ ਕਾਂਗਰਸ।
ਹਾਂ ਤਾਇਆ, ਕਿਆ ਬਾਤ।
ਅਮੀਰਾਂ ਦੀ ਸਰਕਾਰ ਕਾਂਗਰਸ।
ਹਾਂ।
ਉਹ ਹਰ ਇੱਕ ਬੰਦੇ ਦਾ ਸੋਚਦੀ ਆ ਕਾਂਗਰਸ। ਜੇ ਅਸੀਂ ਗੱਲ ਕਰੀਏ ਸਰਵਿਸਮੈਨ ਦੀ ਗੱਲ, ਤੇ ਦੇਖ ਲੈ ਉਹਦੀਆਂ ਵੀ ਸਹੂਲਤਾਂ ਪੂਰੀਆਂ ਕੌਣ ਦਿੰਦੀ ਆ? ਕਾਂਗਰਸ। ਹੈ ਉਹ ਕਾਂਗਰਸ ਨੇ ਜਦੋਂ ਮਨਮੋਹਨ ਸਿੰਘ ਨੇ ਇੰਨਾ ਰਾਜ ਕੀਤਾ ਹੈ, ਤੇ ਉਦੋਂ ਵੀ ਸਕੀਮਾਂ ਚੱਲਦੀਆਂ ਰਹੀਆਂ, ਪੈਨਸ਼ਨਾਂ ਮਿਲਦੀਆਂ ਰਹੀਆਂ, ਬੁਢਾਪਿਆਂ ਨੂੰ ਸਹਾਰਾ ਮਿਲਦਾ ਰਿਹਾ। ਤੇ ਆਪਾਂ ਕਾਂਗਰਸ ਨੂੰ ਕਿੱਦਾਂ ਮਾੜਾ ਕਹਿ ਦਈਏ ਭਾਈ?
ਉਹ ਤਾਇਆ, ਫਿਰ ਆਊਗੀ ਐਤਕੀ ਕਾਂਗਰਸ।
ਕਾਂਗਰਸ ਨਹੀਂ ਹੋਣਾ ਯਾਰ, ਹੱਦ ਹੋ ਗਈ ਆ। ਆਉਣਾ ਕਹਿੰਦਾ ਕਾਂਗਰਸ ਨੇ ਰਾਜ ਕਰਨਾ ਅੱਗੇ, ਸੁਣ ਲੈ ਮੇਰੇ ਤੋਂ।
ਸਹੀ ਆ ਅਮਲੀਆ।
ਇਹ ਤਾਂ ਗੱਲ ਹੈ।
ਇਹ ਤਾਂ ਗੱਲ ਹੈ।
ਹਾਂ।
ਆ ਜਦੋਂ ਦੀ ਕਾਂਗਰਸ ਸਰਕਾਰ ਆਈ ਆ ਨਾ, ਸ਼ਰਾਬ ਦੇ ਭਾਅ ਨਹੀਂ ਵਧਣ ਦਿੱਤੇ।
ਹਾਂ,
ਆਹ ਸੁਣ ਲੈ ਗੱਲ, ਆਹ ਸੱਚੀ ਗੱਲ ਕੀਤੀ ਆ।
ਅਮਲੀ ਨੂੰ ਆਪਣਾ ਹੀ ਰਹਿੰਦਾ। ਚੱਲ ਅਮਲੀਆ ਉੱਠ, ਪਾਈਏ ਡੰਗਰਾਂ ਨੂੰ ਪੱਠੇ ਜਾ ਕੇ ਘਰੇ।
ਚੱਲ ਭਾਈ,
ਹਾਂ,
ਹਾਂ, ਸਤਿ
ਚੰਗਾ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਜੀ, ਸਤਿ ਸ੍ਰੀ ਚੰਗਾ ਤਾਇਆ, ਓਕੇ।
ਐਤਕੀ ਤਾਂ ਕਾਂਗਰਸ ਦੀ ਸਰਕਾਰ ਆਉਣੀ ਬਸ। Okay okay okay.
ਉਹ ਤਾਇਆ, ਹੋਰ ਜੋ ਮਰਜੀ ਹੋ ਜੇ, ਆਣਾ ਕੇਜਰੀਵਾਲ ਨੇ ਆ।
ਉਹ ਤਾਂ ਸਾਰੀ ਦੁਨੀਆ ਜਾਣਦੀ ਆ, ਇਹ ਟਾਈਮ ਹੀ ਕਿੱਦਾਂ ਤੁਰੇ ਫਿਰਦੇ ਆ।
ਹਾਂ, ਹੋਰ ਆਣਾ ਝਾੜੂ ਨੇ ਹੀ ਆ।
ਝਾੜੂ ਦੇਖ ਕਿੰਨੀ ਹਵਾ ਹੋਈ ਝਾੜੂ ਦੀ ਪਿੱਛੇ ਜਾਏ।
ਹਾਂ ਹਾਂ
ਦੇਖ ਗੱਡੀਆਂ ਦੀਆਂ ਗੱਡੀਆਂ, ਟਰਾਲੀਆਂ ਦੀਆਂ ਟਰਾਲੀਆਂ, ਉਹ ਲੋਕਾਂ ਦੇ ਹੱਥਾਂ 'ਚ ਝੰਡੇ, ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਝੰਡੇ ਹੈ।
ਹਾਂ,
ਆਊਗਾ ਜੀ ਆਊਗਾ, ਝਾੜੂ ਵਾਲਾ ਆਊਗਾ, ਜਿੱਤੂਗਾ ਵੀ ਜਿੱਤੂਗਾ, ਝਾੜੂ ਵਾਲਾ ਜਿੱਤੂਗਾ।
ਝਾੜੂ ਵਾਲਾ ਜਿੱਤੂਗਾ।
ਕੇਜਰੀਵਾਲ ਨੇ ਦਿੱਲੀ ਦੇ ਵਿੱਚ ਕਿੰਨੀਆਂ ਸਹੂਲਤਾਂ ਦਿੱਤੀਆਂ।
ਕਿੰਨੀਆਂ ਸਹੂਲਤਾਂ
ਪਾਣੀ ਫਰੀ ਕਿਹਨੇ ਕੀਤਾ? ਕੇਜਰੀਵਾਲ ਨੇ।
ਕੇਜਰੀਵਾਲ ਨੇ,
ਹੈ ਬਿਜਲੀ ਫਰੀ ਕਿਹਨੇ ਕੀਤੀ?
ਕੇਜਰੀਵਾਲ ਨੇ,
ਉਹ ਮੈਂ ਕਿਹਾ ਹਰ ਇੱਕ ਘਰ ਦੇ ਵਿੱਚ ਖੁਸ਼ੀਆਂ ਲਿਆਉਣ ਵਾਲਾ ਕੌਣ ਆ?
ਕੇਜਰੀਵਾਲ।
ਹੋਰ ਦੀ ਹੋਰ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਨੌਜਵਾਨ ਫਸ ਗਏ, ਕੁੜੀਆਂ ਫਸ ਗਈਆਂ, ਉਹਨਾਂ ਨੂੰ ਲਿਆਉਣ ਵਾਲਾ ਕੌਣ ਆ? ਭਗਵੰਤ ਮਾਨ ਹੈ। ਜੇ ਕੋਈ ਫਸਦਾ, ਚਲੋ ਵੀ ਭਗਵੰਤ ਮਾਨ ਨੂੰ ਵੀਡੀਓ ਪਾ ਦਿਓ ਹੈ, ਤੇ ਉਦੋਂ ਕੋਈ ਹੋਰ ਸਰਕਾਰ ਨਹੀਂ ਚੇਤੇ ਆਉਂਦੀ।
ਹਾਂ,
ਦੇਖ ਇੰਨਾ ਸਹੂਲਤਾਂ ਕੀਤੀਆਂ, ਹਰ ਇੱਕ ਬੰਦੇ ਦਾ ਸੋਚਦਾ ਕੌਣ?
ਇਹ ਤਾਂ
ਝਾੜੂ ਵਾਲੇ। ਜਿੱਤਣਾ ਝਾੜੂ ਵਾਲੇ ਨੇ ਆ, ਮੈਂ ਤੈਨੂੰ ਕਹਿ ਤੀ ਗੱਲ।
ਹਾਂ ਹਾਂ ਤਾਇਆ, ਗੱਲ ਤਾਂ ਤੂੰ ਸਹੀ ਕਰ ਗਈ, ਬੰਦਾ ਤੂੰ ਸਿਆਣਾ ਆ।
ਹਾਂ, ਆਪਾਂ ਇਹਨਾਂ ਪਿੱਛੇ ਨਹੀਂ ਲੱਗਦੇ, ਆਪਾਂ ਤਾਂ ਝਾੜੂ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਆਣਾ ਤਾਇਆ ਝਾੜੂ ਨੇ ਆ। ਚੱਲ ਠੀਕ ਆ ਤਾਇਆ, ਫਿਰ ਕਰੋ ਗੱਪਾਂ ਛੱਪਾਂ ਮਾਰੋ ਤੁਸੀਂ, ਗੱਲਾਂ ਬਾਤਾਂ ਕਰੋ ਆਪਣੇ, ਤਾਂ ਮਿਲਦੇ ਫਿਰ ਬਾਅਦ ਚ ਨੂੰ।
ਚੱਲਾ ਤੂੰ?
ਹੋਰ ਸਵੇਰੇ ਮਿਲਦੇ ਆ।
ਚੱਲ ਠੀਕ ਆ। ਹਾਂ,
ਚੰਗਾ ਤਾਇਆ, ਚੰਗਾ ਭਾਈ, ਸਤਿ ਸ੍ਰੀ ਅਕਾਲ, ਸਤਿ
ਚੰਗਾ ਚੰਗਾ ਚੰਗਾ,
ਸਤਿ ਸ੍ਰੀ
ਸ੍ਰੀ ਅਕਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ
ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਓਕੇ।
ਹੋਰ ਸੁਣਾ ਕਿੱਦਾਂ, ਠੀਕ ਆ?
ਮੈਂ ਤਾਂ ਵਧੀਆ ਤਾਇਆ, ਤੂੰ ਸੁਣਾ ਕਿੱਦਾਂ?
ਬਸ ਠੀਕ ਆ। ਦੇਖ ਕਿੱਦਾਂ ਰੌਲਾ ਪਾਈ ਜਾਣ ਡੇ ਆ ਹੈਂ। ਪਰ ਇੱਕ ਗੱਲ ਆ, ਮੈਂ ਤੈਨੂੰ ਦੇਖਾਂ, ਮੈਂ ਜਿੱਥੇ ਤੱਕ ਮੇਰਾ ਜਿਹੜਾ ਦਿਮਾਗ ਆ ਨਾ ਕੰਮ ਕਰਦਾ, ਮੇਰੇ ਹਿਸਾਬ ਨਾਲ ਤਾਂ ਜਿੱਦਾਂ ਕਿੱਦਾਂ ਮਰਜ਼ੀ ਨਾ, ਐਤਕੀ ਨਾ ਹਾਥੀ ਨੇ ਜਿੱਤਣਾ।
ਹਾਂ, ਖੜ ਜਾ ਤੇਰੀ ਚੌਰਿਆ, ਜਦੋਂ ਮੈਂ ਚੱਲ ਗਿਆ ਮੇਰੇ ਬਾਰੇ ਵੀ ਇਹੀ ਬਕਣਾ।